ਕਿ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ 57ਵੇਂ ਦਿਨ ਦੇ ਵਿੱਚ ਪਹੁੰਚ ਚੁੱਕਿਆ, ਪਰ ਜਗਜੀਤ ਸਿੰਘ ਡੱਲੇਵਾਲ ਦਾ ਮੈਡੀਕਲ ਟ੍ਰੀਟਮੈਂਟ ਕੀਤਾ ਜਾ ਰਿਹਾ, ਡ੍ਰਿਪ ਲੱਗੇ ਹੋਏ ਨੇ, ਜਿਸ ਤੋਂ ਬਾਅਦ ਹੁਣ ਖਨੌਰੀ ਬਾਰਡਰ ਦੇ ਉੱਤੇ ਡੱਲੇਵਾਲ ਦੇ ਲਈ ਪੱਕਾ ਘਰ ਬਣਾਉਣਾ ਸ਼ੁਰੂ ਕਰ ਦਿੱਤਾ। ਪਹਿਲਾਂ ਟਰਾਲੀ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਬੈਠੇ ਸੀ, ਫਿਰ ਸ਼ੀਸ਼ੇ ਲਗਾ ਦਿੱਤੇ। ਉਸ ਤੋਂ ਬਾਅਦ ਹੁਣ ਡਾਕਟਰਾਂ ਦੀ ਵੱਲੋਂ ਸਲਾਹ ਦਿੱਤੀ ਗਈ ਆ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਧੁੱਪ ਦੀ ਲੋੜ ਹੈ। ਫਿਰ ਕਿਹਾ ਕਿ ਓਪਨ ਟਰਾਲੀ ਦੇ ਵਿੱਚ, ਖੁੱਲੇ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਨੂੰ ਰੱਖਿਆ ਜਾਵੇਗਾ, ਕਿਉਂਕਿ ਹੁਣ ਸਿਹਤ ਦੇ ਵਿੱਚ ਥੋੜਾ ਥੋੜਾ ਸੁਧਾਰ ਆਉਣਾ ਸ਼ੁਰੂ ਹੋ ਚੁੱਕਿਆ। ਤਾਂ ਬੀਤੇ ਕੱਲ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਜੋ ਬਿਆਨ ਦਿੱਤਾ ਗਿਆ, ਪਹਿਲਾ ਬਿਆਨ ਮੈਡੀਕਲ ਟ੍ਰੀਟਮੈਂਟ ਲੈਣ ਤੋਂ ਬਾਅਦ, ਪਹਿਲਾ ਬਿਆਨ ਕੇਂਦਰ ਦੇ ਸੱਦੇ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਦਾ ਆਇਆ, ਤੇ ਉਸ ਦੇ ਵਿੱਚ ਵੀ ਉਹਨਾਂ ਦੇ ਵੱਲੋਂ ਇਹੀ ਗੱਲ ਕਹੀ ਗਈ ਆ ਕਿ ਜੇਕਰ ਸੱਦਾ ਆ ਗਿਆ, ਤੁਸੀਂ ਇਸ ਨੂੰ ਜਿੱਤ ਨਾ ਸਮਝੋ, ਹਲੇ ਤਾਂ ਸ਼ੁਰੂਆਤ ਹੋਈ ਆ, ਸ਼ੁਰੂਆਤ ਹੋਈ ਆ, ਅੱਗੇ ਅੱਗੇ ਜਿਹੜੀ ਆ ਜਿੱਤ ਵੱਲ ਵਧਣ ਦੀ ਲੋੜ ਆ, ਤਾਂ ਕਿਤੇ ਅਵੇਸਲੇ ਨਾ ਹੋ ਜਾਇਓ ਇਹ ਸੱਦਾ ਆਉਣ ਤੋਂ ਬਾਅਦ, ਕਿਤੇ ਠੰਡੇ ਨਾ ਪੈ ਜਾਇਓ ਸੱਦਾ ਆਉਣ ਤੋਂ ਬਾਅਦ। ਤਾਂ ਜਗਜੀਤ ਸਿੰਘ ਡੱਲੇਵਾਲ ਨੇ ਜਿਹੜੇ ਕਿਸਾਨ ਨੇ ਉਹਨਾਂ ਨੂੰ ਅਪੀਲ ਕੀਤੀ ਆ, ਤੇ ਹੁਣ ਘਰ ਜਿਹੜਾ ਉੱਥੇ ਬਣਾਇਆ ਜਾ ਰਿਹਾ ਜਗਜੀਤ ਸਿੰਘ ਡੱਲੇਵਾਲ ਦਾ। ਤਾਂ ਪਹਿਲਾਂ ਜਗਜੀਤ ਸਿੰਘ ਡੱਲੇਵਾਲ ਦੇ ਨਾਲ 121 ਕਿਸਾਨ ਵੀ ਮਰਨ ਵਰਤ ਉੱਤੇ ਬੈਠ ਗਏ ਸੀ, ਪਰ ਕੇਂਦਰ ਦੇ ਸੱਦੇ ਆਉਣ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਦੀ ਸਲਾਹ ਲਈ ਗਈ। ਉਹਨਾਂ ਦੇ ਵੱਲੋਂ ਕਿਹਾ ਕਿ ਉਹਨਾਂ 121 ਕਿਸਾਨਾਂ ਨੂੰ ਪੁੱਛਿਆ ਜਾਵੇ। ਫਿਰ 121 ਕਿਸਾਨਾਂ ਨੇ ਕਿਹਾ ਕਿ ਅਸੀਂ ਜਗਜੀਤ ਸਿੰਘ ਡੱਲੇਵਾਲ ਦੇ ਹੱਕ ਦੇ ਵਿੱਚ ਮਰਨ ਵਰਤ ਤੇ ਬੈਠੇ ਸੀ, ਜਦੋਂ ਤੱਕ ਜਗਜੀਤ ਸਿੰਘ ਡੱਲੇਵਾਲ ਕੋਈ ਅਜਿਹਾ ਫੈਸਲਾ ਨਹੀਂ ਲੈਂਦੇ ਜਿਸ ਦੇ ਨਾਲ ਕਿਸਾਨਾਂ ਨੂੰ ਰਾਹਤ ਮਿਲੇ, ਉਦੋਂ ਤੱਕ ਅਸੀਂ ਮਰਨ ਵਰਤ ਖਤਮ ਨਹੀਂ ਕਰਾਂਗੇ। ਤਾਂ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਵੀ ਹਾਂ ਕਰ ਦਿੱਤੀ ਸੀ ਕਿ ਚਲੋ ਮੈਡੀਕਲ ਟ੍ਰੀਟਮੈਂਟ ਲੈ ਲਵਾਂਗੇ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਬਚਾਉਣਾ ਬਹੁਤ ਜ਼ਰੂਰੀ ਆ। ਇੱਕ ਅਜਿਹਾ ਧਾਕੜ ਲੀਡਰ, ਇੱਕ ਅਜਿਹਾ ਇਮਾਨਦਾਰ ਲੀਡਰ ਜੋ ਕਿਸਾਨ ਕਹਿ ਰਹੇ ਨੇ ਕਿ ਮਿਲਣਾ ਬਹੁਤ ਔਖਾ। ਜੇਕਰ ਹੁਣ ਅਸੀਂ ਜਗਜੀਤ ਸਿੰਘ ਡੱਲੇਵਾਲ ਨੂੰ ਗਵਾ ਲਿਆ, ਫਿਰ ਮੁੜ ਕੇ ਅਜਿਹਾ ਲੀਡਰ ਪੈਦਾ ਨਹੀਂ ਹੋ ਸਕਦਾ, ਕਿਉਂ ਜੋ ਪਹਿਲਾਂ ਲੀਡਰ ਸੀ ਉਹਨਾਂ ਬਾਰੇ ਸਭ ਜਾਣਦੇ ਨੇ। ਬਲਬੀਰ ਸਿੰਘ ਰਾਜੇਵਾਲ, ਜੋਗਿੰਦਰ ਸਿੰਘ ਉਗਰਾਹਾਂ ਤੇ ਹੋਰ ਕਈ ਜਿਹੜੇ ਨੇ, ਰੁਲਦੂ ਸਿੰਘ ਮਾਨਸਾ, ਉਹਨਾਂ ਦੇ ਪਿੱਛੇ ਜੋ ਲੋਕ ਲੱਗੇ ਹੋਏ ਨੇ ਉਹ ਵੀ ਭਲੀ ਭਾਂਤ ਜਾਣਦੇ ਨੇ ਕਿ ਜਦੋਂ 13 ਮਹੀਨੇ 13 ਦਿਨ ਦਿੱਲੀ ਦੇ ਬਰੂਹਾਂ ਦੇ ਉੱਤੇ ਸਾਰੇ ਬੈਠੇ ਸੀ, ਉਦੋਂ ਜਗਜੀਤ ਸਿੰਘ ਡੱਲੇਵਾਲ ਇਕੱਲੇ ਅਜਿਹੇ ਲੀਡਰ ਸੀ ਜੋ ਕਹਿੰਦੇ ਸੀ ਕਿ ਹਾਲੇ ਨਾ ਉੱਠੋ ਇੱਥੋਂ, ਹਾਲੇ ਹੋਰ ਬੈਠ ਜਾਓ, 15 ਦਿਨ ਹੋਰ ਬੈਠ ਜਾਓ, MSP ਦਾ ਲੀਗਲ ਗਰੰਟੀ ਕਾਨੂੰਨ ਬਣਵਾ ਦੀ ਮੰਗ ਵੀ ਪੂਰੀ ਕਰਵਾ ਕੇ ਜਾਵਾਂਗੇ। ਪਰ ਕੇਂਦਰ ਸਰਕਾਰ ਨੇ ਭਰੋਸਾ ਦਿੱਤਾ ਸੀ, ਸ਼ਾਇਦ ਉਸ ਤੋਂ ਬਾਅਦ ਭਰੋਸਾ ਵੀ ਕਰਨਾ ਜ਼ਰੂਰੀ ਸੀ, ਕਿਉਂਕਿ ਇੱਕ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਇੱਕ ਦੇਸ਼ ਦਾ ਪ੍ਰਧਾਨ ਮੰਤਰੀ ਜਦੋਂ ਅਜਿਹਾ ਭਰੋਸਾ ਦੇਵੇ ਤਾਂ ਉਸ ਦੇ ਉੱਤੇ ਭਰੋਸਾ ਵੀ ਕਰਨਾ ਬਣਦਾ ਆ। ਤਾਂ ਭਰੋਸਾ ਕੀਤਾ, ਉੱਠ ਗਏ। ਤਾਂ ਕਈਆਂ ਦੇ ਮਨ ਦੇ ਵਿੱਚ ਸ਼ਾਇਦ ਵੱਡੇ ਸੁਪਨੇ ਵੀ ਸੀ ਕਿ ਅਸੀਂ ਸਿਆਸਤ ਦੇ ਵਿੱਚ ਆ ਕੇ MLA ਬਣਨਾ, ਮੁੱਖ ਮੰਤਰੀ ਬਣਨਾ। ਤਾਂ ਖੈਰ ਉਹ ਸੁਪਨੇ ਤਾਂ ਨਹੀਂ ਪੂਰੇ ਹੋ ਸਕੇ, ਪਰ ਦੁਬਾਰਾ ਕਿਸਾਨਾਂ ਨੂੰ ਮੋਰਚਾ ਲਗਾਉਣ ਦੀ ਨੌਬਤ ਆ ਗਈ। ਜੇਕਰ ਉਸੇ ਵੇਲੇ ਦਿੱਲੀ ਦੇ ਬਰੂਹਾਂ ਤੋਂ ਨਾ ਉੱਠਦੇ, 15 ਦਿਨ ਦੀ ਹੋਰ ਖੇਡ ਸੀ, ਤਾਂ ਸ਼ਾਇਦ ਅੱਜ ਇਹ ਦਿਨ ਨਾ ਦੇਖਣ ਨੂੰ ਮਿਲਦਾ। ਇਹ ਗੱਲ ਹਰ ਕੋਈ ਉੱਥੇ ਖਨੌਰੀ ਬਾਰਡਰ ਦੇ ਉੱਤੇ, ਸ਼ੰਭੂ ਬਾਰਡਰ ਦੇ ਉੱਤੇ ਬੈਠਾ ਕਿਸਾਨ ਕਹਿ ਰਿਹਾ। ਤਾਂ ਜਗਜੀਤ ਸਿੰਘ ਡੱਲੇਵਾਲ ਦੀ ਇਹ ਹਾਲਤ ਵੀ ਇਸੇ ਕਰਕੇ ਹੋਈ ਹੈ ਕਿਉਂਕਿ ਉਹ ਕਿਸਾਨੀ ਸੰਘਰਸ਼ ਜਿਹੜਾ ਲੜ ਰਹੇ ਨੇ। ਪਿਛਲੇ 57 ਦਿਨਾਂ ਤੋਂ ਤਾਂ ਮਰਨ ਵਰਤ ਤੇ ਬੈਠੇ ਨੇ। 13 ਫਰਵਰੀ ਤੋਂ ਕਿਸਾਨ ਜਿਹੜੇ ਸ਼ੰਭੂ ਬਾਰਡਰ ਦੇ ਉੱਤੇ, ਖਨੌਰੀ ਬਾਰਡਰ ਦੇ ਉੱਤੇ ਡਟੇ ਹੋਏ ਨੇ। ਤਾਂ ਅੱਜ ਵੀ ਜਿਹੜਾ ਦਿੱਲੀ ਕੂਚ ਕਰਨ ਦਾ ਐਲਾਨ ਸੀ, ਉਹ ਵੀ ਕੈਂਸਲ ਕਰ ਦਿੱਤਾ ਸੀ, ਮੁਲਤਵੀ ਕਰ ਦਿੱਤਾ, ਅੱਗੇ ਪਾ ਦਿੱਤਾ। 26 ਜਨਵਰੀ ਨੂੰ ਟਰੈਕਟਰ ਮਾਰਚ ਜਿਹੜਾ ਕੀਤਾ ਜਾਵੇਗਾ। ਤੇ ਪਰ ਗੱਲ ਡੱਲੇਵਾਲ ਦੀ ਜੇਕਰ ਕੀਤੀ ਜਾਵੇ, ਉਹਨਾਂ ਦੀ ਸਿਹਤ ਦੇ ਵਿੱਚ ਥੋੜਾ ਥੋੜਾ ਸੁਧਾਰ ਆਉਣਾ ਸ਼ੁਰੂ ਹੋ ਚੁੱਕਿਆ। ਹੁਣ ਪੱਕਾ ਘਰ ਜਿਹੜਾ ਆ ਜਗਜੀਤ ਸਿੰਘ ਡੱਲੇਵਾਲ ਦੇ ਲਈ ਖਨੌਰੀ ਬਾਰਡਰ ਦੇ ਉੱਤੇ ਬਣਾਇਆ ਜਾ ਰਿਹਾ। ਤਾਂ ਉੱਥੇ ਦੇ ਕਿਸਾਨ ਜਿਹੜੇ ਦੇਰ ਰਾਤ ਤੱਕ ਡਟੇ ਹੋਏ ਨੇ, ਉਹਨਾਂ ਦੇ ਵੱਲੋਂ ਵੀ ਕੀ ਕੁਝ ਕਿਹਾ ਜਾ ਰਿਹਾ, ਇੱਕ ਵਾਰ ਉਹ ਵੀ ਸੁਣਾਉਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਆਪਾਂ ਉਸ ਜਗ੍ਹਾ ਤੇ ਖੜੇ ਆ ਜਿਹੜੀ ਜਗ੍ਹਾ ਦੇ ਵਿੱਚ ਆਪਾਂ ਡੱਲੇਵਾਲ ਸਾਹਿਬ ਨੂੰ ਅੱਜ 56 ਦਿਨ ਹੋ ਗਏ ਨੇ ਭੁੱਖ ਹੜਤਾਲ ਤੇ ਬੈਠਿਆਂ ਨੂੰ। 56 ਦਿਨਾਂ ਦੇ ਵਿੱਚ ਉਹਨਾਂ ਦੀ ਜਿਹੜੀ ਸਿਹਤ ਹੈ ਕੇਰਾਂ ਤਾਂ ਜਮਾਂ ਹੀ ਨਾਜ਼ੁਕ ਹੋ ਗਈ ਸੀ, ਤਾਂ ਜਦੋਂ ਫਿਰ ਮਜਬੂਰ ਹੋ ਕੇ ਸਰਕਾਰ ਨੂੰ ਉਹ ਜਿਹੜਾ ਮੀਟਿੰਗ ਵਾਲਾ ਸੱਦਾ ਲੈ ਕੇ ਆਉਣਾ ਪੈ ਰਿਹਾ, ਤਾਂ ਉਹ ਸੱਦਾ ਲੈ ਕੇ ਆਏ। ਆਪਣੀ ਇੱਛਾ ਸੀ ਲੋਕਾਂ ਦੀ ਵੀ ਡੱਲੇਵਾਲ ਵੀ ਜ਼ਰੂਰੀ ਹੈ ਉਸ ਮੀਟਿੰਗ ਦੇ ਵਿੱਚ, ਤਾਂ ਉਹਦੇ ਵਿੱਚ ਜਿਹੜਾ ਹੁਣ ਕੱਲਾ ਭੋਜਨ ਹਜੇ ਵੀ ਉਸ ਗੱਲ ਤੇ ਅੜੇ ਹੋਏ ਨੇ ਵੀ ਕੋਈ ਭੋਜਨ ਨਹੀਂ ਲੈਣਾ ਜਿੰਨਾ ਚਿਰ MSP guarantee ਕਾਨੂੰਨ ਨਹੀਂ ਬਣਦਾ। ਤਾਂ ਉਹਦੇ ਸਿਦਕ ਮੂਹਰੇ ਤਾਂ ਸਾਡਾ ਆਪਣਾ ਸਾਰਿਆਂ ਦਾ ਸਿਰ ਝੁਕਦਾ ਕਿ ਅਸੀਂ ਐਡੇ ਯੋਧੇ, ਐਡੀ ਉਮਰ ਦੇ ਵਿੱਚ ਜਿਹੜੀ ਉਹਨਾਂ ਦਾ ਸਟੈਂਡ ਹੈ ਕਾਇਮ ਹੈ। ਤਾਂ ਉਹਦੇ ਨਾਲ ਜਿਹੜੀ ਆਪਾਂ ਫਿਰ ਇਹ ਗੱਲ ਸੁਣੀ ਸੀ, ਉੱਥੇ ਜਿਹੜਾ 56 ਦਿਨ ਹੋ ਗਏ ਅੱਜ ਇਕੱਲੇ ਉਸ ਟਰਾਲੀ ਦੇ ਵਿੱਚ ਹੀ, ਨਾ ਉੱਥੇ ਧੁੱਪ ਨਾ ਛਾਂ ਨਾ ਹਵਾ ਜਿਹੜੀ ਲੱਗਦੀ ਨਹੀਂ, ਆਕਸੀਜਨ ਦੀ ਘਾਟ। ਆਹ ਕਮਰਾ ਹੁਣ ਇਸ ਵਕਤ ਉੱਥੇ ਬਣ ਰਿਹਾ, ਤਾਂ ਆਪਾਂ ਜਦੋਂ ਇਹ ਤਿਆਰ ਹੋ ਜਾਊਗਾ ਡੱਲੇਵਾਲ ਸਾਹਿਬ ਨੂੰ ਇੱਥੇ ਹੀ ਇਹ ਜਿਹੜਾ ਮੇਰਾ ਮਾਹੀ ਹੋਟਲ, ਇਹਨਾਂ ਦੇ ਪ੍ਰਬੰਧਕ ਵੀ ਇਹਨਾਂ ਦਾ ਵੀ ਬਹੁਤ ਧੰਨਵਾਦ। ਦੇਖੋ, ਇੱਕ ਤਾਂ ਸਾਰਾ ਇਹਨਾਂ ਦਾ ਨੁਕਸਾਨ ਹੋ ਰਿਹਾ, ਸਾਰੇ ਉਹਨਾਂ ਦੇ ਰਸਤੇ ਆਪਾਂ ਰੋਕੇ ਹੋਏ ਨੇ, ਫੇਰ ਵੀ ਇੰਨੇ ਨੁਕਸਾਨ ਦੇ ਵਿੱਚ ਵੀ ਅਸੀਂ ਕੀ ਕਰ ਸਕਦੇ ਹਾਂ, ਜਿਹੜਾ ਜਗ੍ਹਾ ਦੇ ਰਹੇ ਹਾਂ ਆਪਣਾ, ਇੱਥੇ ਇਹ ਕਮਰਾ ਬਣ ਰਿਹਾ। ਤਾਂ ਉਹਦੇ ਨਾਲ ਹੀ ਜਿਹੜੀ ਸੰਗਤ ਸਾਡੀ ਇਸ ਵਕਤ ਖੜੀ ਹੈ ਆਪਣਾ ਲੁਧਿਆਣਾ ਖੰਨਾ ਇਹ ਸ਼ਹਿਰ ਦੇ ਵਿੱਚੋਂ, ਜਿਹੜੇ ਇਸ ਲੋਹਾਰਾ ਪਿੰਡ ਆਪਣਾ, ਜਿਹੜੀ ਲੁਧਿਆਣਾ ਆਪਣੀ ਟੀਮ ਹੈ ਜਿਹੜੀ BKU Sidhupur ਦੀ, ਉਹਨਾਂ ਦੇ ਨਾਲ NRI ਸਾਰੇ ਤਾਲਮੇਲ ਕਰਕੇ ਜਿੰਨਾ ਕੁ ਇਹਨਾਂ ਨੇ ਆਪਦੇ ਇਸ ਮੋਰਚੇ ਦੇ ਵਿੱਚ ਯੋਗਦਾਨ ਪਾਇਆ, ਉਹ ਇਸ ਵਕਤ ਇੱਥੋਂ ਰਾਸ਼ਨ ਲੈ ਕੇ ਆਏ ਨੇ, ਜਿਹੜੇ ਕੰਬਲ ਦਿਸ ਰਹੇ ਨੇ ਸਾਹਮਣੇ, ਹੋਰ ਵੀ ਵਸਤੂਆਂ ਖਾਣ ਪੀਣ ਚੀਜ਼ਾਂ ਜਿਹੜੀਆਂ ਵੀ ਲੈ ਕੇ ਆ ਰਹੇ ਆ। ਮੈਂ ਕਹਿੰਦਾ ਪ੍ਰਮਾਤਮਾ ਦੀ ਮਿਹਰ ਹੈ, ਜਿਹੜਾ ਵੀ ਮੋਰਚੇ ਦੇ ਵਿੱਚ ਆਉਂਦਾ ਖਾਲੀ ਕੋਈ ਵੀ ਨਹੀਂ ਆਉਂਦਾ। ਅਗਲੇ ਹੁਣ ਵੀ ਮੈਨੂੰ ਹਜੇ ਪੁੱਛ ਰਹੇ ਸੀ, ਆਪਣਾ ਹੁਸ਼ਿਆਰਪੁਰ ਤੋਂ ਮੈਨੂੰ ਫੋਨ ਆਇਆ ਕਿ ਪ੍ਰਧਾਨ ਜੀ ਦੱਸੋ ਅਸੀਂ ਕੀ ਲੈ ਕੇ ਆਉਣਾ। ਮੈਂ ਆਖਿਆ ਵੀ ਤੁਸੀਂ
ਬੋਲੇ ਸੋ ਨਿਹਾਲ।
ਚੀਜ਼ਾਂ ਬਹੁਤ ਆ, ਵੀ ਤੁਸੀਂ ਦਰਸ਼ਨ ਹੀ ਦਿਓ ਇੱਥੇ ਆ ਕੇ। ਜਿਹੜੀ ਹਜੇ ਵੀ ਸੰਗਤ ਕੋਈ ਬਾਹਰ ਰਹਿੰਦੀ ਹੈ, ਉਹਨਾਂ ਨੂੰ ਇੰਨੀ ਕੁ ਬੇਨਤੀ ਜ਼ਰੂਰ ਹੈ ਕਿ ਆਪਣੇ ਸਾਰਿਆਂ ਲਈ ਡੱਲੇਵਾਲ ਸਾਹਿਬ ਇੰਨੀ ਤਕਲੀਫ ਝੱਲ ਰਹੇ ਨੇ, ਉਹ ਮੰਗਾਂ ਮਨਾਉਣ ਲਈ ਲੜ ਰਹੇ ਨੇ, ਮਰ ਰਹੇ ਨੇ। ਆਪਾਂ ਨੂੰ ਲਾਜ਼ਮੀ ਇੱਥੇ ਕੇਰਾਂ ਮੋਰਚੇ 'ਚ ਆ ਕੇ ਆਪਾਂ ਘੱਟੋ ਘੱਟ ਆਪਦੀ ਹਾਜ਼ਰੀ ਲਵਾ ਕੇ ਇੱਥੇ ਆਈਏ। ਤਾਂ ਜਿਹੜੀਆਂ ਮੰਗਾਂ ਹੁਣ 14 ਫਰਵਰੀ ਬਹੁਤ ਦੂਰ ਹੈ, ਉਦੋਂ ਸੰਬੰਧ ਦੇ ਵਿੱਚ ਆਪਾਂ ਪ੍ਰੋਗਰਾਮ ਵੀ ਦਿੱਤੇ, ਜਿਵੇਂ 26 ਤਰੀਕ ਨੂੰ ਟਰੈਕਟਰ ਆਪਾਂ ਸੜਕਾਂ ਤੇ ਖੜਾਉਣੇ ਆ, ਟੋਲ ਪਲਾਜ਼ਿਆਂ ਤੇ ਖੜਾਉਣੇ ਆ, ਮੌਲਾਂ 'ਚ ਖੜਾਉਣੇ ਨੇ, ਬੀਜੇਪੀ ਦੇ ਘਰਾਂ ਦੇ ਬਾਹਰ ਜਿੱਥੇ ਐਮਪੀ ਹੈ। ਤਾਂ ਇਹ ਸਾਰਾ ਕੁਝ ਜਿਹੜੇ ਸੈਲੋ ਬਣੇ ਨੇ ਜਿੱਥੇ ਸਾਡਾ ਮਾਲ ਲੈ ਕੇ ਜਾਣਾ, ਉਹਦਾ ਆਪਾਂ ਵਿਰੋਧ ਜਿਹੜਾ ਟਰੈਕਟਰਾਂ ਦਾ ਮੂੰਹ ਕਾਰਪੋਰੇਟਰ ਘਰਾਣਿਆਂ ਕੰਨੀ ਕਰਾਉਣਾ, ਉਹ 'ਚ ਵੀ ਤੁਸੀਂ ਯੋਗਦਾਨ ਪਾਓਗੇ। ਖਾਸ ਕਰਕੇ ਮੈਂ ਫੇਰ ਸਾਰੀ ਸੰਗਤ ਦਾ, ਸਾਡੀ ਸੰਗਤ ਹੈ, ਇਹਨਾਂ ਤਾਲਮੇਲ ਆ ਉਹ ਮੁੰਡਿਆਂ ਦਾ ਪਿੰਡ ਵਾਲਿਆਂ ਨਾਲ, ਸਾਡੇ ਨਾਲ, ਪਿੰਡ ਪ੍ਰਧਾਨਾਂ ਨਾਲ, ਫੇਰ ਵੀ ਦਸਾਂ ਨੌਹਾਂ ਦੀ ਕਮਾਈ ਚੋਂ ਜਿਹੜਾ ਕੱਢ ਕੇ ਬਾਹਰ ਦੀ ਕੇਹੀ ਪੋਜੀਸ਼ਨ ਆਪਾਂ ਸਾਰੇ ਜਾਣਦੇ ਆ, ਉਹ ਚੋਂ ਵੀ ਕੱਢ ਕੇ ਲਏ। ਬਹੁਤ ਬਹੁਤ ਤੁਹਾਡਾ ਧੰਨਵਾਦ, ਖਾਸ ਕਰਕੇ ਡੱਲੇਵਾਲ ਸਾਹਿਬ ਵੱਲੋਂ ਤੁਹਾਡਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸਮੂਹ ਸੰਗਤ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਡੱਲੇਵਾਲ ਸਾਹਿਬ ਦਾ ਜੋ ਇੱਥੇ ਆਪਣਾ ਮਰਨ ਵਰਤ ਤੇ ਬੈਠੇ ਨੇ, ਇੱਥੇ ਇਤਿਹਾਸ ਲਿਖਿਆ ਜਾਣਾ, ਕੋਈ ਵਾਂਝਾ ਨਾ ਰਹਿ ਜਿਓ, ਸਾਰੇ ਇੱਥੇ ਹਾਜ਼ਰੀ ਲਵਾਓ ਆ ਕੇ ਵੀਰਿਓ, ਤੇ ਜੋ ਡੱਲੇਵਾਲ ਸਾਹਿਬ ਦੀ ਸੋਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਆਪਾਂ ਉਸ ਜਗ੍ਹਾ ਤੇ ਖੜੇ ਆ ਜਿਹੜੀ ਜਗ੍ਹਾ ਦੇ ਵਿੱਚ ਆਪਾਂ ਡੱਲੇਵਾਲ ਸਾਹਿਬ ਨੂੰ ਅੱਜ 56 ਦਿਨ ਹੋ ਗਏ ਨੇ ਭੁੱਖ ਹੜਤਾਲ ਤੇ ਬੈਠਿਆਂ ਨੂੰ। 56 ਦਿਨਾਂ ਦੇ ਵਿੱਚ ਉਹਨਾਂ ਦੀ ਜਿਹੜੀ ਸਿਹਤ ਹੈ ਕੇਰਾਂ ਤਾਂ ਜਮਾਂ ਹੀ ਨਾਜ਼ੁਕ ਹੋ ਗਈ ਸੀ, ਤਾਂ ਜਦੋਂ ਫਿਰ ਮਜਬੂਰ ਹੋ ਕੇ ਸਰਕਾਰ ਨੂੰ ਉਹ ਜਿਹੜਾ ਮੀਟਿੰਗ ਵਾਲਾ ਸੱਦਾ ਲੈ ਕੇ ਆਉਣਾ ਪੈ ਰਿਹਾ, ਤਾਂ ਉਹ ਸੱਦਾ ਲੈ ਕੇ ਆਏ। ਆਪਣੀ ਇੱਛਾ ਸੀ ਲੋਕਾਂ ਦੀ ਵੀ ਡੱਲੇਵਾਲ ਵੀ ਜ਼ਰੂਰੀ ਹੈ ਉਸ ਮੀਟਿੰਗ ਦੇ ਵਿੱਚ, ਤਾਂ ਉਹਦੇ ਵਿੱਚ ਜਿਹੜਾ ਹੁਣ ਕੱਲਾ ਭੋਜਨ, ਹਜੇ ਵੀ ਉਸ ਗੱਲ ਤੇ ਅੜੇ ਹੋਏ ਨੇ ਵੀ ਕੋਈ ਭੋਜਨ ਨਹੀਂ ਲੈਣਾ ਜਿੰਨਾ ਚਿਰ MSP guarantee ਕਾਨੂੰਨ।